ਗਿਆਨੀ ਰਘਬੀਰ ਸਿੰਘ ਦੇ ਬਿਆਨ ਤੋਂ ਬਾਅਦ ਇੱਕ ਵਾਰ ਫਿਰ ਸਿੱਖ ਗਲਿਆਰਿਆਂ ਦੇ ਵਿੱਚ, ਪੰਥਕ ਰਾਜਨੀਤੀ ਦੇ ਵਿੱਚ ਚਰਚਾ ਨਵੀਂ ਛਿੜ ਪਈ ਹੈ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਤੋਂ ਲਗਾਤਾਰ ਵਿਰੋਧੀਆਂ ਦੀ ਜਾਂ ਫਿਰ ਪੰਜਾਬ ਦੇ ਸਿੱਖ ਵੋਟਰਾਂ ਦੀ ਜਾਂ ਫਿਰ ਪੰਜਾਬ ਦੇ ਰਾਜਨੀਤਿਕ ਲੋਕਾਂ ਦੀ ਜਾਂ ਫਿਰ ਵਿਸ਼ਵ ਭਰ ਦੇ ਵਿੱਚ ਬੈਠੇ ਪੰਜਾਬੀਆਂ ਦੀ ਇਸੇ ਨਜ਼ਰ ਸੀ ਕਿ ਕਦੋਂ ਗਿਆਨੀ ਰਘਬੀਰ ਸਿੰਘ ਆਪਣੀ ਚੁੱਪ ਤੋੜਦੇ ਨੇ, ਇਸ ਜਿਹੜੀ ਅਕਾਲੀ ਦਲ ਦੇ ਵੱਲੋਂ ਭਰਤੀ ਕੀਤੀ ਜਾ ਰਹੀ ਹੈ ਉਸ ਭਰਤੀ ਦੇ ਬਾਰੇ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਦੋ ਦਸੰਬਰ ਨੂੰ ਹੁਕਮਨਾਮਾ ਸੀ ਉਸ ਨੂੰ ਲਾਗੂ ਕਰਵਾਉਣ ਦੇ ਬਾਰੇ ਕਿ ਕਦੋਂ ਕੀ ਕੁਝ ਬਿਆਨ ਦੇਣਗੇ, ਕੀ ਕੁਝ ਹੋਵੇਗਾ ਉਸ ਨੂੰ ਲੈ ਕੇ। ਤੇ ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਇਸ ਮਸਲੇ ਦੇ ਉੱਤੇ ਬੋਲਿਆ ਗਿਆ ਕਿ ਪੰਜ ਮੈਂਬਰੀ ਕਮੇਟੀ ਹੀ ਭਰਤੀ ਕਰੇਗੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜੋ ਦੋ ਦਸੰਬਰ ਨੂੰ ਫੈਸਲੇ ਹੋਏ ਸੀ ਜਾਂ ਫਿਰ ਫਸੀਲ ਤੋਂ ਹੁਕਮ ਹੋਇਆ ਸੀ ਉਸ ਨੂੰ ਇਨਬੁਨ ਮੰਨਿਆ ਜਾਵੇ। ਪਹਿਲਾਂ ਵੀ ਕਈ ਵਾਰ ਬਿਆਨ ਦੇ ਚੁੱਕੇ ਨੇ ਤੇ ਹੁਣ ਇੱਕ ਵਾਰ ਫਿਰ ਉਹਨਾਂ ਨੇ ਭਰਤੀ ਪ੍ਰਕਿਰਿਆ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ, ਜਿੱਥੇ ਅਕਾਲੀ ਦਲ ਬਾਦਲ ਦੇ ਵਿਰੋਧੀਆਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਬਿਆਨ ਤੋਂ ਬਾਅਦ ਇੱਕ ਉਮੀਦ ਜਗਾਈ ਜਾ ਰਹੀ ਹੈ ਕਿ ਹੁਣ ਜਿਹੜੀ ਅਕਾਲੀ ਦਲ ਬਾਦਲ ਦੀ ਭਰਤੀ ਹੈ ਉਹ ਰੱਦ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਣ ਜਿਹੜੀ ਆਪਣੀ ਜਲਦ ਜਿਹੜੀ ਪ੍ਰਕਿਰਿਆ ਸੀ ਭਰਤੀ ਦੀ ਉਹ ਸ਼ੁਰੂ ਕੀਤੀ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਸੁਖਬੀਰ ਬਾਦਲ ਨੂੰ ਵੀ ਝਟਕਾ ਲੱਗਦਾ ਦਿਖਾਈ ਦੇ ਰਿਹਾ ਹੈ। ਤੇ ਚਰਨਜੀਤ ਸਿੰਘ ਬਰਾੜ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਧੰਨਵਾਦ ਕੀਤਾ। ਧੰਨਵਾਦ ਕਰਦਿਆਂ ਹੋਰ ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਤੁਸੀਂ ਪਹਿਲਾਂ ਉਹ ਸੁਣੋ।
ਦਿਲ ਦੀਆਂ ਗਹਿਰਾਈਆਂ ਚੋਂ ਆਪਣੇ ਵੱਲੋਂ, ਸਮੁੱਚੇ ਸਿੱਖ ਜਗਤ ਵੱਲੋਂ ਔਰ ਖਾਸ ਕਰਕੇ ਸਾਰੇ ਆਪਣੇ ਸਾਥੀਆਂ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਜਿਸ ਸਪਸ਼ਟ ਸ਼ਬਦਾਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਤੁਰੰਤ ਸ਼ੁਰੂ ਕਰਨ ਦਾ ਹੁਕਮ ਤੇ ਆਦੇਸ਼ ਦਿੱਤਾ ਹੈ, ਜਿਹੜੀ ਬਿਨਾਂ ਸਲਾਹ ਤੋਂ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਹਰ ਜਾ ਕੇ ਭਰਤੀ ਕੀਤੀ ਗਈ ਸੀ, ਉਹ ਉਹ ਉਹਦੇ ਇੱਕ ਕਿਸਮ ਦਾ ਸਹਿਮਤੀ ਨਾ ਦਿੰਦੇ ਹੋਏ ਸਪਸ਼ਟ ਸ਼ਬਦਾਂ ਦੇ ਵਿੱਚ ਭਰਤੀ ਨਵੇਂ ਸਿਰੋਂ ਸ਼ੁਰੂ ਕਰਨ ਦਾ ਜਿਹੜਾ ਆਦੇਸ਼ ਦਿੱਤਾ, ਇਹਦੇ ਲਈ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਵਰਕਰਾਂ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰਾਂ ਦੇ ਵਿੱਚ ਬੜਾ ਵੱਡਾ ਭੰਬਲ ਭੂਸਾ ਖੜਾ ਹੋਇਆ ਹੋਇਆ ਸੀਗਾ ਔਰ ਬੜੀ ਦੁਵਿਧਾ ਪਈ ਹੋਈ ਸੀਗੀ। ਅੱਜ ਉਸ ਦੁਵਿਧਾ ਨੂੰ ਦੂਰ ਕਰਨ ਲਈ ਜਿੱਥੇ ਅਕਾਲ ਪੁਰਖ ਦਾ, ਵਾਹਿਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ, ਉੱਥੇ ਜਥੇਦਾਰ ਸਾਹਿਬ ਦਾ ਫਿਰ ਇੱਕ ਵਾਰੀ ਧੰਨਵਾਦ ਕਰਦੇ ਹਾਂ ਕਿ ਬਹੁਤ ਵੱਡਾ ਇੱਕ ਅੱਜ ਮੀਲ ਪੱਥਰ ਸਾਬਤ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰਨ ਲਈ ਆਜ਼ਾਦਾਨਾ ਤੌਰ ਤੇ ਭਰਤੀ ਸ਼ੁਰੂ ਕਰਨ ਦਾ ਇਹ ਮੁਹਿੰਮ। ਤੇ ਮੈਂ ਬੇਨਤੀ ਕਰੂੰਗਾ ਪੰਜ ਮੈਂਬਰੀ ਕਮੇਟੀ ਨੂੰ ਵੀ ਕਿ ਤੁਰੰਤ ਕੱਲ੍ਹ ਜਾਂ ਪਰਸੋਂ ਦੀ ਮੀਟਿੰਗ ਰੱਖ ਕੇ ਤੇ ਭਰਤੀ ਜਿਹੜੀ ਹੈ ਉਹ ਸਟਾਰਟ ਕਰਨ ਦਾ ਜਿਹੜਾ ਹੈਗਾ ਮੁੱਢ ਬੰਨਿਆ ਜਾਵੇ।
ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਜਿਸ ਤਰ੍ਹਾਂ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਧੰਨਵਾਦ ਕੀਤਾ ਗਿਆ ਤੇ ਉੱਥੇ ਹੀ ਹੁਣ ਇਹ ਚਰਚਾ ਨਵੀਂ ਛਿੜ ਪਈ ਹੈ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਹੁਕਮਨਾਮੇ ਤੋਂ ਬਿਨਾਂ ਜਾਂ ਫਿਰ ਉਸ ਦੇ ਉਲਟ ਜਿਹੜੀ ਭਰਤੀ ਕੀਤੀ ਗਈ ਸੀ ਤਾਂ ਉਸ ਦਾ ਕੀ ਬਣੇਗਾ? ਕੀ ਉਹ ਰੱਦ ਹੋ ਜਾਵੇਗੀ ਜਾਂ ਫਿਰ ਉਸ ਨੂੰ ਲੈ ਕੇ ਇਹ ਸਥਿਤੀ ਹੋਰ ਗੁੰਝਲਦਾਰ ਬਣਦੀ ਜਾਵੇਗੀ? ਕਿਉਂਕਿ ਲਗਾਤਾਰ ਹੁਣ ਇਸ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਨੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਿਰੋਧੀ ਜਿਹੜੀ ਲੋਕ ਨੇ, ਜਿਹੜੇ ਲੀਡਰ ਨੇ, ਉਹ ਸਿਰਫ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਉਡੀਕ ਰਹੇ ਨੇ ਕਿ ਉਹ ਆਉਣ ਵਾਲੇ ਦਿਨਾਂ ਵਿੱਚ ਕੀ ਕੁਝ ਫੈਸਲਾ ਸੁਣਾਉਂਦੇ ਨੇ। ਉਸ ਤੋਂ ਬਾਅਦ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਇੱਕ ਵੱਖਰਾ ਫਰੰਟ ਵੀ ਖੜਾ ਹੋ ਸਕਦਾ ਹੈ, ਕਿਉਂਕਿ ਲਗਾਤਾਰ ਇਹ ਚਰਚਾਵਾਂ ਵੀ ਚੱਲਦੀਆਂ ਰਹੀਆਂ ਸੀ ਪਹਿਲਾਂ ਕਿ ਮਾਰਚ ਦੇ ਵਿੱਚ ਜਿਹੜੇ ਅਕਾਲੀ ਦਲ ਬਾਗੀ ਨੇ ਉਹ ਆਪਣਾ ਵੱਖਰਾ ਫਰੰਟ ਬਣਾਉਣਗੇ। ਪਰ ਹੁਣ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਜਿਸ ਤਰ੍ਹਾਂ ਬਿਆਨ ਦਿੱਤਾ ਗਿਆ, ਪੰਜ ਮੈਂਬਰੀ ਜਿਹੜੀ ਭਰਤੀ ਹੈ, ਜੇਕਰ ਉਹ ਭਰਤੀ ਹੁੰਦੀ ਹੈ, ਕੀ ਵੱਖਰਾ ਫਰੰਟ ਹੁਣ ਉਹ ਬਣੇਗਾ? ਜੇਕਰ ਅਕਾਲੀ ਦਲ ਬਾਦਲ ਨਹੀਂ ਮੰਨਦਾ ਕਿ ਜਿਹੜੀ ਅਸੀਂ ਭਰਤੀ ਕੀਤੀ ਹੈ ਅਸੀਂ ਤਾਂ ਉਸੇ ਅਨੁਸਾਰ ਹੀ, ਸਾਡੀ ਤਾਂ ਉਹੀ ਕਮਾਨ ਹੋਵੇਗੀ, ਅਸੀਂ ਤਾਂ ਉਸੇ ਅਨੁਸਾਰ ਹੀ ਚੱਲਾਂਗੇ, ਵੀ ਜਿਹੜੀ ਨਵੀਂ ਭਰਤੀ ਕੀਤੀ ਜਾ ਰਹੀ ਹੈ ਅਸੀਂ ਇਸ ਨੂੰ ਸਵੀਕਾਰ ਨਹੀਂ ਕਰਾਂਗੇ, ਤਾਂ ਪੰਜਾਬ ਦੀ ਸਿੱਖ ਸਿਆਸਤ ਦੇ ਵਿੱਚ ਇੱਕ ਨਵਾਂ ਅਹਿਮ ਮੋੜ ਜ਼ਰੂਰ ਹੋਵੇਗਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਜਿਹੜੇ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਜਿਹੜੀ ਅਸੀਂ ਇੱਕ ਦੂਜੇ ਤੇ ਬਿਆਨਬਾਜ਼ੀ ਕਰ ਰਹੇ ਨੇ, ਜਿਹੜੇ ਸਿੱਖ ਵਿਰੋਧੀ ਤਾਕਤਾਂ ਨੇ ਉਹ ਬੇਹੱਦ ਖੁਸ਼ ਨੇ। ਇਸ ਨੂੰ ਲੈ ਕੇ ਜੇਕਰ ਦੋ ਫਾੜ ਹੁੰਦੀ ਹੈ ਸਿੱਖ ਰਾਜਨੀਤੀ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਸਿੱਖ ਵੋਟਰ, ਤਾਂ ਜਿਹੜੀ ਸਿੱਖ ਵਿਰੋਧੀ ਤਾਕਤਾਂ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਜ਼ਰੂਰ ਫਾਇਦਾ ਹੋਵੇਗਾ, ਜਾਂ ਫਿਰ ਕਹਿ ਲਈਏ ਜਿਹੜੇ ਪੰਜਾਬ ਦੇ ਵਿੱਚ ਦੂਜੀਆਂ ਪਾਰਟੀਆਂ ਨੇ ਜਿਨ੍ਹਾਂ ਨੂੰ ਪੰਥਕ ਪਾਰਟੀ ਨਹੀਂ ਮੰਨਿਆ ਜਾਂਦਾ, ਜਾਂ ਫਿਰ ਕਾਂਗਰਸ ਹੋ ਗਈ ਜਾਂ ਫਿਰ ਦੂਜੇ ਪਾਸੇ ਬੀਜੇਪੀ ਹੋ ਗਈ, ਕਿਤੇ ਨਾ ਕਿਤੇ ਦੂਜੀ ਪਾਰਟੀਆਂ ਨੂੰ ਜ਼ਰੂਰ ਜਿਹੜਾ ਫਾਇਦਾ ਜ਼ਰੂਰ ਹੋਵੇਗਾ। ਇਸ ਦੇ ਨਾਲ ਹੀ ਜਿਹੜਾ ਅਕਾਲੀ ਦਲ ਅੰਮ੍ਰਿਤਪਾਲ ਦਾ ਵੈ ਉਸ ਦਾ ਕੀ ਹੋਵੇਗਾ? ਕੀ ਅੰਮ੍ਰਿਤਪਾਲ ਦਾ ਅਕਾਲੀ ਦਲ, ਜਿਹੜੀ ਅਕਾਲੀ ਦਲ ਦੀ ਇਹ ਦੁਚਿੱਤੀ ਬਣੀ ਹੋਈ ਹੈ, ਦੁਵਿਧਾ ਬਣੀ ਹੋਈ ਹੈ, ਕਿ ਇਸ ਦੇ ਵਿੱਚੋਂ ਉਹ ਆਪਣਾ ਲਾਭ ਖੱਟ ਪਾਉਣਗੇ ਜਾਂ ਫਿਰ ਨਹੀਂ? ਕਿਉਂਕਿ ਉਹ ਵੀ ਐਲਾਨ ਕਰਨ ਤੋਂ ਬਾਅਦ ਚੁੱਪ ਨੇ, ਉਹਨਾਂ ਦੇ ਵੱਲੋਂ ਵੀ ਕੋਈ ਅੱਗੇ ਪ੍ਰਕਿਰਿਆ ਨਹੀਂ ਸ਼ੁਰੂ ਕੀਤੀ ਜਾ ਰਹੀ, ਉਹ ਵੀ ਖਾਮੋਸ਼ ਬੈਠੇ ਨੇ। ਪਰ ਹੁਣ ਜਿਹੜਾ ਸਿੱਖ ਵੋਟਰ ਹੈ, ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਗੱਲਬਾਤ ਕਰ ਚੁੱਕੇ ਹਾਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਅਕਾਲੀ ਦਲ ਤੋਂ, ਕਾਂਗਰਸ ਤੋਂ, ਬੀਜੇਪੀ ਤੋਂ ਨਾਰਾਜ਼ ਹੋ ਕੇ ਜਿਹੜਾ ਪੰਜਾਬ ਦਾ ਵੋਟਰ ਸੀ ਉਹ ਆਮ ਆਦਮੀ ਪਾਰਟੀ ਵੱਲ ਗਿਆ ਸੀ। ਆਮ ਆਦਮੀ ਪਾਰਟੀ ਦੇ ਵਿੱਚ ਜਾਣ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਦੇ ਨਾਲ ਜੋ ਕੁਝ ਹੋਇਆ ਜਾਂ ਫਿਰ ਜਿਸ ਤਰ੍ਹਾਂ ਦਾ ਮਾਹੌਲ ਰਿਹਾ ਪੰਜਾਬ ਦੇ ਵਿੱਚ ਪਿਛਲੇ ਤਿੰਨ ਸਾਲਾਂ ਦੇ ਵਿੱਚ, ਤਾਂ ਲੋਕਾਂ ਦਾ ਉੱਥੋਂ ਵੀ ਮੋਹ ਭੰਗ ਹੋ ਗਿਆ ਤੇ ਹੁਣ ਲੋਕ ਅਗਲੀ ਧਿਰ ਜਾਂ ਫਿਰ ਚੌਥੀ ਧਿਰ ਕਹਿ ਲਈਏ ਪੰਜਾਬ ਦੇ ਵਿੱਚ ਉਸ ਵੱਲ ਉਡੀਕ ਰਹੇ ਨੇ। ਹੁਣ ਉਹ ਚੌਥੀ ਧਿਰ ਕਿਹੜੀ ਹੋਵੇਗੀ? ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਰਤੀ ਸ਼ੁਰੂ ਹੋਵੇਗੀ, ਕੀ ਉਹ ਚੌਥੀ ਧਿਰ ਨੂੰ ਲੋਕ ਸਵੀਕਾਰ ਕਰਨਗੇ? ਕੀ ਆਮ ਆਦਮੀ ਪਾਰਟੀ ਦੇ ਵਾਂਗ ਬਾਨਵੇਂ ਦੇ ਬਾਨਵੇਂ ਉਹਨਾਂ ਦੇ ਵਿੱਚ ਤਾਣਗੇ ਸਤਾਈ ਦੇ ਵਿੱਚ, ਜਾਂ ਫਿਰ ਜਿਹੜੀ ਉਹ ਸਿੱਖ ਵੋਟਰ ਹੈ ਜਾਂ ਫਿਰ ਬੀਜੇਪੀ ਵੱਲ ਜਾਊਗੀ ਜਾਂ ਫਿਰ ਕਿਹੜੇ ਪਾਸੇ ਜਾਊਗੀ? ਹੁਣ ਪਾਰਟੀਆਂ ਦੇ ਲਈ ਇਹ ਦੁਚਿੱਤੀ ਜਾਂ ਫਿਰ ਕਹਿ ਲਈਏ ਇਹ ਸਰਗਰਮੀਆਂ ਤੇਜ਼ ਹੋ ਗਈਆਂ ਨੇ ਕਿ ਜਿਹੜੀ ਵੋਟ ਇਹ ਟੁੱਟ ਰਹੀ ਹੈ ਤਾਂ ਇਸ ਨੂੰ ਅਸੀਂ ਆਪਣੇ ਵਾਲੇ ਪਾਸੇ ਕਿਸ ਤਰ੍ਹਾਂ ਕੀਤਾ ਜਾ ਸਕੇ, ਅਸੀਂ ਵੋਟਰਾਂ ਨੂੰ ਆਪਣੇ ਵੱਲ ਕਿਵੇਂ ਕਰੀਏ। ਭਾਵੇਂ ਪਾਰਟੀਆਂ ਦੇ ਵੱਲੋਂ ਰੈਲੀਆਂ ਕੀਤੀਆਂ ਜਾਂਦੀਆਂ ਤਾਂ ਇਕੱਠ ਬਹੁਤ ਹੋ ਜਾਂਦੇ ਨੇ। ਇਕੱਠ ਪਹਿਲਾਂ ਵੀ ਪੰਜਾਬ ਦੇ ਵਿੱਚ ਬਣੀਆਂ ਖੇਤਰੀ ਪਾਰਟੀਆਂ ਦੇ ਵਿੱਚ ਬੇਮਿਸਾਲ ਇਕੱਠ ਹੁੰਦੇ ਰਹੇ ਨੇ, ਵੱਡੇ ਵੱਡੇ ਇਕੱਠ ਹੁੰਦੇ ਰਹੇ ਨੇ, ਪਰ ਜਦੋਂ ਉਸ ਇਕੱਠ ਨੂੰ ਵੋਟ ਦੇ ਵਿੱਚ ਜਾਂ ਫਿਰ ਕਹਿ ਲਈਏ ਉਸ ਇਕੱਠ ਨੂੰ ਵੋਟਰਾਂ ਦੇ ਅਨੁਸਾਰ ਜੇਕਰ ਆਪਾਂ ਵੋਟਾਂ ਦੇ ਵਿੱਚ ਤਬਦੀਲ ਕਰਨਾ ਹੋਵੇ ਤਾਂ ਉਸ ਦੀ ਰਣਨੀਤੀ ਕਿਵੇਂ ਤਿਆਰ ਕਰਨੀ ਪਵੇਗੀ। ਇਸ ਨੂੰ ਲੈ ਕੇ ਹੁਣ ਪੰਜਾਬ ਦੀ ਸਿੱਖ ਰਾਜਨੀਤੀ ਨੂੰ ਲੈ ਕੇ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਕਰਵਟ ਕਹਿ ਲਈ ਜਾਂ ਫਿਰ ਇੱਕ ਵੱਡੀ ਹਲਚਲ ਸ਼ੁਰੂ ਹੋਣ ਵਾਲੀ ਹੈ। ਤਾਂ ਤੁਸੀਂ ਕੀ ਸੋਚਦੇ ਹੋ ਕਿ ਜਿਸ ਤਰ੍ਹਾਂ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਭਰਤੀ ਹੁਣ ਸ਼ੁਰੂ ਹੋਣੀ ਹੈ, ਕਿ ਉਸ ਨੂੰ ਲੈ ਕੇ ਅਕਾਲੀ ਦਲ ਵੱਲੋਂ ਜਿਹੜੀ ਭਰਤੀ ਕੀਤੀ ਗਈ ਹੈ ਕਿ ਉਹ ਰੱਦ ਹੋਣੀ ਚਾਹੀਦੀ ਹੈ, ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਵਾਲੀ ਹੀ ਭਰਤੀ ਜਿਹੜੀ ਹੈ ਉਹ ਜਿਹੜੀ ਕਮੇਟੀ ਬਣਾਏਗੀ ਉਹ ਇਸੇ ਦੇ ਵੀ ਸੋਧ ਕਰਕੇ ਇਸ ਨੂੰ ਸਵੀਕਾਰ ਕਰ ਲਵੇ? ਤੁਹਾਡੇ ਕੀ ਵਿਚਾਰ ਨੇ ਇਸ ਸੰਬੰਧ ਦੇ ਵਿੱਚ, ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।